ਸ਼੍ਰੀ ਤੇਸਵਾਲ ਬਸਰਾ ਜੀ ਜਿਹੜੇ ਲਗਾਤਾਰ ਪਿਛਲੇ 4 ਟਰਮ ਤੋਂ ਕੌਂਸਲਰ ਜਿੱਦੇ ਆਏ ਪਰਵੋਜਨ ਸਮਾਜ ਪਾਰਟੀ ਦੇ ਸੱਚੇ ਸੁੱਚੇ ਸਿਪਾਹੀ ਆ ਜਿਨ੍ਹਾਂ ਨੇ ਸਾਹਿਬ ਸ਼੍ਰੀ ਕਾਂਚੀ ਰਾਮ ਜੀ ਦੇ ਅੰਦਰ ਦੇ ਮੂਵਮੈਂਟ ਦੇ ਨਾਲ ਲਗਾਤਾਰ ਮੁੰਡੇ ਨਾਲ ਮੁੰਡਾ ਜੋੜ ਕੇ ਕੰਮ ਕੀਤਾ ਘਵਾੜਾ ਚਹਿਰਾ ਹੈ ਉਹਦੇ ਉੱਤੇ ਸੀਨੀਅਰ ਡਿਪਟੀ ਮੇਅਰ ਦੇ ਅਹੁਦੇ ਦੇ ਕਾਬਜ ਹੋਏ ਆ ਦੀ ਵੱਲੋਂ ਤੁਹਾਡੀ ਪਾਰਟੀ ਵੱਲੋਂ ਲੱਖ ਲੱਖ ਵਧਾਈ ਤੁਹਾਨੂੰ ਅੱਜ ਕਾਰਪੋਰੇਸ਼ਨ ਫਗਵਾੜਾ ਦੇ ਅੰਦਰ ਸ਼੍ਰੀ ਤੀਸਵਾਲ ਬਸਰਾ ਜੀ ਜਿਹੜੇ ਲਗਾਤਾਰ ਪਿਛਲੇ 4 ਟਰਮ ਤੋਂ ਕੌਂਸਲਰ ਜਿੱਦੇ ਆਏ ਉਹਨਾਂ ਨੇ ਹਮੇਸ਼ਾ ਬਹੁਜਨ ਸਮਾਜ ਪਾਰਟੀ ਦੀ ਟੇਡ ਦੇ ਇਲੈਕਸ਼ਨ ਲੜਿਆ ਔਰ ਬਹੁਜਨ ਸਮਾਜ ਪਾਰਟੀ ਦੇ ਸੱਚੇ ਸੁੱਚੇ ਸਿਪਾਹੀ ਆ ਜਿਨ੍ਹਾਂ ਨੇ ਸਾਹਬ ਸ਼੍ਰੀ ਕਾਂਚੀ RAM ਜੀ ਦੇ ਅੰਦਰ ਦੇ ਮੂਵਮੈਂਟ ਦੇ ਨਾਲ ਲਗਾਤਾਰ ਮੁੰਡੀ ਨਾਲ ਮੁੰਡਾ ਜੋੜ ਕੇ ਕੰਮ ਕੀਤਾ ਅੱਜ ਫਗਵਾੜਾ ਕਾਰਪੋਰੇਸ਼ਨ ਜਿਹੜੀ ਚੋਣ ਹੋਈ ਹੈ ਉਹਦੇ ਵਿੱਚ ਸੀਨੀਅਰ ਡਿਪਟੀ ਮੇਅਰ ਵਾਜਨ ਸਮਾਜ ਪਾਰਟੀ ਦੇ ਸ਼੍ਰੀ ਤੇਜਪਾਲ ਬਸਲਾ ਜੀ ਬਣੇ ਆ ਔਰ ਵਾਜਨ ਸਮਾਜ ਪਾਰਟੀ ਪੰਜਾਬ ਦੇ ਅੰਦਰ ਬਹੁਤ ਖੁਸ਼ੀ ਦੀ ਲਹਿਰ ਆ ਕਿ ਵਾਜਨ ਸਮਾਜ ਪਾਰਟੀ ਜਿਹੜਾ ਫਗਵਾੜਾ ਸ਼ਹਿਰ ਆ ਉਹਦੇ ਉੱਤੇ ਸੀਨੀਅਰ ਡਿਪਟੀ ਮੇਅਰ ਦੇ ਅਹੁਦੇ ਤੇ ਕਾਬਜ ਹੋਏ ਆ ਇਹਦੇ ਨਾਲ ਜਿਹੜਾ ਫਗਵਾੜਾ ਔਰ ਫਗਵਾੜੇ ਦੇ ਨਾਲ ਲੱਗਦੇ ਇਲਾਕੇ ਦੇ ਅੰਦਰ ਜਿਹੜੀ ਡਿਵੈਲਪਮੈਂਟ ਦਾ ਕੰਮ ਆ ਵਾਰਜਨ ਸਮਾਜ ਪਾਰਟੀ ਦੀ ਮੂਵਮੈਂਟ ਨੂੰ ਅੱਗੇ ਵਧਾਉਣ ਦਾ ਕੰਮ ਹੈ ਸ਼੍ਰੀ ਤੇਜਪਾਲ ਬਸਰਾ ਜੀ ਕਰਨਗੇ ਸਾਡੇ ਸਮੁੱਚੀ ਵਾਰਜਨ ਸਮਾਜ ਪਾਰਟੀ ਦੀ ਲੋਕਲ ਟੀਮ ਵਾਰਜਨ ਸਮਾਜ ਪਾਰਟੀ ਦੇ ਇੰਚਾਰਜ ਸ਼੍ਰੀ ਅਜੀਤ ਸਿੰਘ ਪੈਣੀ ਜੀ ਸ਼੍ਰੀ ਪਰਵੀਨ ਬੰਗਾ ਜੀ ਮਾਨਜੋ ਖਲਵਾੜਾ ਜੀ ਮਾਨਜੋ ਖੀੜਾ ਜੀ ਔਰ ਬਹੁਤ سارے ਬਹੁਤ سارے ਸਤਿਕਾਰਯੋਗ ਸਾਥੀ ਜਿਹੜੇ ਅੱਜ ਇੱਥੇ ਇਹਨਾਂ ਨੂੰ ਵਧਾਈ ਦੇਣ ਲਈ ਪਹੁੰਚੇ ਆ ਮੈਂ ਆਸ਼ ਕਰਦਾ ਕਿ ਇਹਨਾਂ ਦੀ ਅਗਵਾਈ ਦੇ ਅੰਦਰ ਚੌਰੀ ਗਰਨਾਮ ਜੀ ਜਿਹੜੇ ਜੰਮੂ ਕਸ਼ਮੀਰ ਦੇ ਔਰ ਪੰਜਾਬ ਦੇ ਵੀ ਇੰਚਾਰਜ ਰਹੇ ਹਨ ਹੋਰ ਵੀ ਸਾਰੇ ਸਰਕਾਰ ਜੋਕ ਸਾਥੀ ਜਿਹੜੇ ਮਾਨ ਜੋ ਪਰਦੀਪ ਮਾਲ ਜੀ ਜਿਹੜੇ ਲਗਾਤਾਰ ਨੌਜਵਾਨ ਬੋਜ ਜੀ ਹੋਰ ਸਾਰੇ ਸਰਕਾਰ ਜੋ ਨੌਜਵਾਨ ਸਾਥੀ ਜਿਨ੍ਹਾਂ ਨੇ ਬੋਝਨ ਸਮਾਜ ਪਾਰਟੀ ਨੂੰ ਜਿਤਾਉਣ ਲਈ ਫਗਵਾੜੇ ਦੇ ਵਿੱਚ ਤਨ ਮਨ ਧਨ ਦੇ ਨਾਲ ਸਹਿਯੋਗ ਕੀਤਾ ਅੱਜ ਵੀ ਉਹਨਾਂ ਦੇ ਇਸ ਜਿਹੜੀ ਕੋਸ਼ਿਸ਼ ਸੀ ਜਿਹੜੀ ਉਹਨਾਂ ਦੀ ਮਿਹਨਤ ਸੀ ਉਹਨੂੰ ਮੂਲ ਲੱਗਿਆ ਸ਼੍ਰੀ ਤੇਜਪਾਲ ਬਸਰਾ ਜੀ ਜਿਹੜੇ ਸੀਨੀਅਰ ਡਿਪਟੀ ਮੇਅਰ ਫਗਵਾੜਾ ਦੇ ਚੁਣੇ ਗਏ ਜਿਹਦੇ ਨਾਲ ਬੋਝਨ ਸਮਾਜ ਪਾਰਟੀ ਨੂੰ ਸੁਮੇਤੀ ਬੋਝਨ ਸਮਾਜ ਪਾਰਟੀ ਵੱਲੋਂ ਲੱਖ ਲੱਖ ਵਧਾਈ ਧੰਨਵਾਦ ਬੋ ਜਾਨਸ ਮਾਈ ਪਾਰਟੀ ਜਿੰਦਾਬਾਦ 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 ਅਲੇ ਸਾਹਿਬ ਜੀ ਤੁਹਾਡੀ ਸੋਚ ਤੇ ਕਰੋ ਜਾਨ ਕੇ ਭੋਕੇ ਕਾਂਸ਼ੀ ਰਾਮ ਜੀ ਅਮਰ ਹੈ ਅਮਰ ਹੈ ਅਮਰ ਹੈ ਦੇਸ਼ ਕੀ ਨੇਤਾ ਕੈਸੀ ਹੋ ਮਾਯਾ ਭਤੀ ਜੈਸੀ ਹੋ ਨੀਪੂਰੀ ਸਾਹਿਬ ਜਿੰਦਾਬਾਦ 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 ਜੱਟ ਨਿਸ਼ਤਰ ਪਾਲ ਐਮ ਐਲ ਜਿੰਦਾਬਾਦ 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 ਜਿੱਤ ਗਿਆ ਵੀ ਜਿੱਤ ਗਿਆ ਹਾਥੀ ਵਾਲਾ ਜਿੱਤ ਗਿਆ ਬਸਰਾ ਜੀ ਦੇ ਵਾਈਟ ਟੈਕ ਆਇਆ